ਹਾਂਜੀ, ਇਹਨਾਂ ਨਸ਼ਿਆਂ ਨੇ ਸਾਡੀ ਜੜ ਪੁੱਟਤੀ, ਸਾਨੂੰ ਘਰ ਬਰਬਾਦ ਕਰਤਾ ਮੇਰਾ। ਇਹਦੇ ਉੱਤੇ ਠੱਲ ਪਾਉਣੀ ਚਾਹੀਦੀ ਆ। ਛੋਟਾ ਜਿਹਾ ਪੋਤਰਾ ਮੇਰਾ, ਘਰ ਖਰਾਬ ਹੋ ਗਿਆ ਮੇਰਾ। ਘਰ ਦੀ ਟੈਨਸ਼ਨ ਹੋਇਆ ਕੰਮ ਜ਼ਿਆਦਾ। ਗਾਂਹ ਠੱਲ ਪਾਓ ਇਹ ਕੰਮ ਨੂੰ, ਨਸ਼ਿਆਂ ਦੇ ਟੀਕੇ ਜਿਹੜੇ ਲੱਗਦੇ ਆ। ਆ ਛੋਟਾ ਜਿਹਾ ਪੋਤਰਾ, ਲਓ ਘਰ ਬੇੜਾ ਗਰਕ ਹੋ ਗਿਆ ਸਾਡਾ। ਹਾਂ, ਇਹ ਮੌਕੇ ਤੇ ਵੀ ਇਹ ਮੁੜ ਕੇ ਹੁਣ ਆਏ ਆ।
ਤੁਹਾਨੂੰ ਕਿਤਨਾ ਪਤਾ ਲੱਗਾ ਵੀ ਇਹ?
ਹਾਂ, ਬੜੇ ਜਿਹਾ 8-9 ਮਹੀਨੇ ਹੋ ਗਏ ਕੁੜੀ ਖੜੀ ਨੂੰ ਇਹਨਾਂ ਨੂੰ। ਹਾਂ, ਸਾਡਾ
ਹੂੰ। ਨਹੀਂ, ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਮੁੰਡਾ ਨਸ਼ਾ ਨੁਸ਼ਾ ਕਰਦਾ? ਇਹਦਾ ਤੁਹਾਨੂੰ ਕਿੱਦਾਂ ਕਿੱਦਾਂ?
ਆ ਨਸ਼ਾ ਕਰਦਾ ਜੀ ਇਹ ਮੁੰਡਾ।
ਅੱਛਾ।
ਹਾਂ, ਕਰਦਾ ਸੀ, ਨਸ਼ਾ ਕਰਦਾ ਸੀ, ਮੁੜ ਕੇ ਵਿੱਚ ਹਟ ਜਾਂਦਾ ਸੀ। ਮੈਂ ਪੁੱਛਿਆ, ਹਟ ਜਾਂਦਾ ਸੀ ਤੇ ਫਿਰ ਹੁਣ ਟੀਕੇ ਵੀ ਲਾਉਣ ਲੱਗ ਪਿਆ ਸੀ।
ਹੂੰ ਹੂੰ।
ਇਹਨਾਂ ਨੇ ਬਰਬਾਦ ਕਰਤਾ ਮੇਰਾ ਘਰ ਨਸ਼ਿਆਂ ਨੇ, ਟੀਕਿਆਂ ਨੇ। ਹਾਂ ਹਾਂ, ਹੁਣ ਟੀਕਾ ਲਾਇਆ, ਟੀਕਾ।
ਇਹ ਕੀ ਹੋਇਆ ਹੁਣ ਇਹਨੂੰ?
ਘਰ ਦੀ ਤੋਂ ਆ ਤੰਗ ਹੋਇਆ ਕਿ ਗੱਲ ਸਿੱਧੀ ਗੱਲ ਦੱਸ।
ਹਾਂ,
ਨਹੀਂ, ਬੋਲਣ ਤੋਂ ਭਾਜੀ, ਕੀ ਕੀ ਹੋਇਆ? ਕੀ ਹੁਣ ਕੀ ਹੋਇਆ ਸੀਗਾ?
ਉਹ ਜੀ ਟੀਕਾ ਹੀ ਕਿਤੇ ਲਾ ਬੈਠਾ ਕਿਤੇ।
ਅੱਛਾ।
ਹਾਂ, ਨਸ਼ਾ ਅਸੀਂ ਤੇ ਗਏ ਸੀ ਕਿਤੇ ਤੇ ਇਹ ਮਗਰੋਂ ਹੀ ਟੀਕਾ ਲਾਇਆ ਤੇ ਬਸ 8-9 ਵਜੇ ਅੱਠ ਹੋ ਗਿਆ।
ਇਹ ਘਰੇ ਹੀ ਕਿ ਬਾਹਰ ਹੀ ਕਿਤੇ?
ਹਾਂਜੀ,
ਟੈਨਸ਼ਨ ਨਾਲ ਟੀਕੇ ਲਾਉਂਦਾ ਪਿਆ।
ਘਰੇ ਘਰੇ।
ਘਰੇ ਹੀ, ਘਰੇ ਜੀ, ਘਰੇ ਹੀ।
ਅੱਛਾ।
ਆਹ ਨਸ਼ਾ ਟੀਕਾ ਟੂਕਾ ਕਿਤੇ ਲਾ ਕੇ ਬਾਹਰੋਂ ਆਇਆ ਜੀ।
ਹਾਂ ਹਾਂ।
ਹਾਂ।
ਟੈਨਸ਼ਨ ਹੋ ਗਈ ਇਹਨੂੰ ਆਪਣੀ ਘਰ ਦੀ
ਕਿੰਨੀ ਕੁ ਉਮਰ ਸੀ ਇਹਦੀ?
ਹਾਂ, ਉਮਰ ਹੋ ਗਈ ਆ 27-28 ਸਾਲ ਦੀ।
ਦੀ।
ਅੱਛਾ ਅੱਛਾ।
ਹਾਂਜੀ।
ਤੇ ਕਿੰਨੇ ਬੱਚੇ ਇਹਦੇ?
ਘਰ ਦੀ ਦੀ ਟੈਨਸ਼ਨ ਕਹਿ ਦੇਣਾ।
ਬੱਚੇ ਇੱਕੋ ਮੁੰਡਾ।
ਉਹ ਯਾਰ, ਚੁੱਪ ਕਰ ਜਾ।
ਹਾਂ, ਚਲੋ।
ਲੱਖਾਂ ਹੀ ਹਜ਼ਾਰਾਂ ਘਰ ਉੱਜੜ ਗਏ ਆ ਨਸ਼ੇ ਦੇ ਨਾਲ। ਇਹਨੂੰ ਠੱਲ ਪਾਈ ਜਾਵੇ ਵੱਧ ਤੋਂ ਵੱਧ। ਜਿਹੜੇ ਵੀ ਨਸ਼ਾ ਵੇਚਦੇ ਆ, ਹਰ ਇੱਕ ਮੋਹਤਬਰ ਨੂੰ ਇਹ ਬੇਨਤੀ ਮੇਰੀ ਵੀ ਨਾ ਤਾਂ ਉਹਨਾਂ ਦੇ ਆਪਾਂ ਪਿੱਛੇ ਜਾਈਏ ਅਤੇ ਸਗੋਂ ਲੋਕਾਂ ਨੂੰ ਆਪਾਂ ਦੱਸੀਏ ਵੀ ਜਿਹੜਾ ਕੋਈ ਨਸ਼ਾ ਵੇਚਦਾ ਉਹ ਪ੍ਰਸ਼ਾਸਨ ਨੂੰ ਦੱਸੀਏ ਅਤੇ ਆਪੇ ਉੱਤੇ ਨਕੇਲ ਕੱਸੀ ਜਾਵੇ ਉਹਨਾਂ ਦੇ।
ਸਰਕਾਰ ਵੱਲੋਂ ਤਾਂ ਹੁਣ ਛਾਪੇਮਾਰੀ ਵੀ ਕੀਤੀ ਜਾਣ ਡਈ।
ਹਾਂਜੀ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਉਹਨਾਂ ਦਾ। ਇਹ ਨਸ਼ਾ ਖਤਮ ਹੋਣਾ ਚਾਹੀਦਾ। ਪੰਜਾਬ ਦੀ ਜਵਾਨੀ ਜਿਹੜੀ ਆ ਉਹ ਨਸ਼ਾ ਹੀ ਖਤਮ ਕਰਨ ਡਿਆ।
ਹੂੰ ਹੂੰ।
ਕੀ ਤੁਹਾਨੂੰ ਲੱਗਦਾ ਵੀ ਇਹ ਛਾਪੇਮਾਰੀ ਸਗੋਂ ਲੇਟ ਹੋਈ, ਪਹਿਲਾਂ ਹੋਣੀ ਚਾਹੀਦੀ ਸੀ ਇਹਦੇ ਨਾਲ ਸਗੋਂ?
ਹਾਂਜੀ, ਬਿਲਕੁਲ ਬਿਲਕੁਲ, ਇਹ ਜੋ ਵੀ ਹੋ ਰਿਹਾ ਇਹ ਪਹਿਲੋਂ ਪ੍ਰਸ਼ਾਸਨ ਨੂੰ ਚਾਹੀਦਾ ਸੀ, ਤਾਂ ਜੋ ਇੱਥੋਂ ਤੱਕ ਜਿੰਨੀਆਂ ਨੌਜਵਾਨ ਮਾਵਾਂ ਦੇ ਪੁੱਤ ਆ ਜਿਹੜੇ ਉਹ ਨਜਾਇਜ਼ ਮਰੇ ਆ, ਇਹ ਨਸ਼ਾ ਲੈ ਕੇ ਬਹਿੰਦੇ ਆ ਜੀ।
ਆਪਣੇ ਪਿੰਡ 'ਚ ਕਿੰਨੇ ਕੁ ਹੋ ਚੁੱਕੇ ਆ ਨਸ਼ੇ ਦੀਆਂ ਬੋਤਲਾਂ?
ਕਾਫੀ ਹੋਈਆਂ ਜੀ ਪਿਛਲੇ ਸਮੇਂ ਤੋਂ। ਆਪਾਂ ਤਾਂ ਲਗਭਗ ਹੁਣ ਸਰਪੰਚ ਬਣੇ, ਜਿਹੜੇ ਪਹਿਲੇ ਆਪਣੇ ਅਸੀਂ ਚਲੋ ਸਾਡੇ ਇਹ ਆ ਵੀ ਨਸ਼ਾ ਘੱਟ ਵਿਕਦਾ ਆ। ਹੁਣ ਕੋਈ ਚੰਦ ਨੌਜਵਾਨ ਜਿਹੜੇ ਜੇਲ੍ਹਾਂ ਜੁੱਲਾਂ 'ਚੋਂ ਆਏ, ਉਹਨਾਂ ਨੇ ਕੀਤਾ ਸ਼ੁਰੂ, ਪਰ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਇਹ ਚੀਜ਼ ਨੂੰ ਬੰਦ ਕਰੋ, ਸਾਨੂੰ ਨਾ ਮਜਬੂਰ ਕਰੋ ਵੀ ਅਸੀਂ ਪ੍ਰਸ਼ਾਸਨ ਨੂੰ ਤੁਹਾਡੇ ਨਾਂ ਦੱਸੀਏ।
ਇਹ ਨਸ਼ੇ ਦੇ ਵਿੱਚ ਲੱਗ ਗਿਆ, ਟੈਨਸ਼ਨ ਇਹਨੂੰ ਘਰ ਦੀ ਦੀ ਸੀ, ਉਹ ਦੋ ਤਿੰਨ ਵਾਰੀ ਅੱਗੇ ਵੀ ਆਈ ਚਲ ਗਈ। ਉਹ ਤੋਂ ਬਾਅਦ ਇਹਨੂੰ ਨਸ਼ਾ ਲੱਗਿਆ, ਟੀਕੇ ਲਾਉਣ ਲੱਗਿਆ, ਬਹੁਤ ਜ਼ਿਆਦਾ ਨਸ਼ਾ ਇਹਦਾ ਵੱਧ ਗਿਆ।
ਹੂੰ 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 ਹੂੰ
ਵਧਣ ਕਰਕੇ ਨਸ਼ਾ ਤੇ ਇਹਦੀ ਅੱਜ ਡੈਥ ਹੋ ਗਈ ਆ।
ਹੂੰ
ਬਹੁਤ ਹੀ ਪਰੇਸ਼ਾਨ ਘਰ ਮੁੱਦਾ ਹੋ ਗਿਆ। ਤੇ ਗਾਂਹ ਵੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਗਾਂਹ ਕਿਤੇ ਹੋਰ ਵੀ ਕਿਸੇ ਦਾ ਪੁੱਤ ਨਾ ਇਸ ਤਰ੍ਹਾਂ ਮਰੇ, ਜਿਸ ਤਰ੍ਹਾਂ ਸਾਡਾ ਘਰ ਮੁੱਦਾ ਹੋਇਆ ਵਾ, ਇੱਦਾਂ ਹੋਰ ਨਾ ਕਿਸੇ ਦਾ ਹੋਵੇ।
ਹੂੰ ਹੂੰ। ਠੀਕ।
ਹਾਂਜੀ, ਤੇ ਇਹ ਗਾਂਹ ਕੁੜੀਆਂ ਨੂੰ ਸਮਝਾਇਆ ਜਾਵੇ ਜਿਹੜੀਆਂ ਵਿਆਹ ਕਰਵਾ ਕੇ ਤੇ ਬਾਅਦ 'ਚ ਬੰਦੇ ਨੂੰ ਇੱਥੋਂ ਤੱਕ ਮਜਬੂਰ ਕਰ ਦਿੰਦੀਆਂ ਮਰਨ ਲਈ, ਵੀ ਨਸ਼ੇ ਕਰ ਲਏ ਉਹਨੇ, ਤੰਗ ਹੋ ਗਏ, ਆਪਣੀ ਜ਼ਿੰਦਗੀ ਤੋਂ ਤੰਗ ਹੋ ਕੇ ਨਸ਼ੇ ਕਰ ਲਿਆ, ਜ਼ਿੰਦਗੀ ਆਪਣੀ ਖੋ ਚੁੱਕਾ।